ਲਓ ਜੀ, ਮੱਕੀ ਵੱਢਣ ਲੱਗੇ ਆ ਮੀਂਹ ਤੋਂ ਬਾਅਦ, ਕਿਉਂਕਿ ਖੇਤ ਗਿੱਲੇ ਆ, ਹਲੇ ਵੀ ਗਿੱਲੇ ਆ। ਮੱਕੀ ਊਂ ਸੁੱਕੀ ਆ ਇਹ ਪੂਰੀ। ਇਹਦੇ ਵੀ ਟਾਇਰ ਦਬਦਾ ਵਾ। ਇਹ ਅਸਲ ਮੈਂ ਤਾਂ ਮੀਂਹ ਤੋਂ ਪਹਿਲਾਂ ਵੱਢਣ ਵਾਲੀ ਸੀਗੀ, ਐਨ ਪੂਰੀ ਸੁੱਕੀ ਪਈ ਆ। ਝੋਨਾ ਲਾਉਣ ਲੱਗੇ ਆ ਬੰਦੇ। ਬਸ ਇੱਕ ਗੇੜਾ ਰਹਿ ਗਿਆ। ਉਧਰ ਵੱਢਣੀ ਸੀਗੀ 5-6 ਕਿੱਲੇ, ਉਹ ਸੂਰ ਬਾਹਲੇ ਆ, ਸੂਰਾਂ ਨੇ ਬੰਨਾ ਤੋੜਤਾ ਤੇ ਝੋਨੇ ਦਾ ਪਾਣੀ ਮੱਕੀ 'ਚ ਚਲਿਆ ਗਿਆ ਸਾਰਾ। ਸੂਰ ਬਹੁਤ ਆ ਐਤਕੀ ਸਾਡੇ ਇੱਧਰ। ਆ ਗਿਆ ਬੱਦਲ ਚੜ੍ਹ ਕੇ, ਮੱਕੀ ਸਾਰੀ ਉਵੇਂ ਪਈ ਆ, ਹਨੇਰਾ ਹੀ ਕਰਤਾ। ਇਹ ਫਰਕ ਆ ਦੇਖੋ, ਸਾਰੀ ਮੱਕੀ ਜਾਣੀ ਆ ਕਾਰਪੋਰੇਟ ਘਰਾਣਿਆਂ ਨੂੰ, ਕਿਉਂਕਿ ਇਹਦਾ ਉਹ ਤੇਲ ਬਣਦਾ ਕਰਕੇ ਸਭ ਢਕੀ ਗਈ। ਜਿਹੜੀ ਕਿਸਾਨਾਂ ਦੀ ਆ, ਉਹ ਵਿਚਾਰੀ ਅੱਧ ਪਚੱਧੀ ਉਵੇਂ ਹੀ ਗਿੱਲੀ ਗੁੱਲੀ ਹੁੰਦੀ ਆ ਤੂਫਾਨ 'ਚ। ਦੇਖੋ ਕੀ ਹਾਲ ਆ ਇੱਥੇ। ਲਓ ਵੀ ਮੱਕੀ ਵੱਢਣ ਲੱਗੇ ਆ ਤੇ ਸ਼ਾਨ ਸਾਡਾ ਚੱਕਦਾ ਛੱਲੀਆਂ ਨਾਲ ਪਾ ਕੇ ਬੂਟ, ਹੋਰ ਬੂਟ ਦੇ ਨਾਲ ਜਰਾਬਾਂ, ਤੇ ਇਹਦੇ 'ਚ ਸੂਰ ਵੀ ਆ। ਇਹਦੇ 'ਚ ਸੂਰਾਂ ਨੇ ਪਹਿਲਾਂ ਪਾਣੀ ਤੋੜਤਾ ਸੀਗਾ, ਗਿੱਲੀ ਆ ਮੱਕੀ ਥੱਲਿਓਂ, ਵੱਢੀ ਜਾਂਦਾ ਬੰਦਾ ਸਾਡਾ।